ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਫੇਰ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਜੀ ਤੁਹਾਡੇ ਲਈ ਕੱਟ ਪੀਸ ਲੈ ਕੇ ਆਏ ਹਾਂ ਜੀ। ਕੱਟ ਪੀਸ ਲੈ ਕੇ ਆਏ RAMTEX ਦੇ, ਜਿਹੜਾ ਜਿਵੇਂ ਕਿ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਵੀ ਤੁਹਾਨੂੰ RAMTEX ਦੇ ਜਿਹੜੇ ਕੱਟ ਪੀਸ ਲਿਆ ਕੇ ਦੇਵਾਂਗੇ ਹਨਾ, ਆਪਾਂ ਉਹ ਹੁਣ ਲੈ ਆਏ ਹਾਂ, ਵਾਅਦਾ ਆਪਾਂ ਪੂਰਾ ਕਰ ਦਿੱਤਾ। ਤੇ ਅੱਜ ਦੇ ਜਿਹੜੇ ਵੀਡੀਓ ਦੇ ਵਿੱਚ ਕੱਟ ਪੀਸ ਰਹਿਣਗੇ ਜੀ, ਪ੍ਰਾਈਸ ਰਹੇਗਾ ਇਹਨਾਂ ਦਾ ਇੱਕ ਸੌ ਤੀਹ ਰੁਪਏ ਮੀਟਰ ਦੇ ਹਿਸਾਬ ਨਾਲ ਰਹਿਣਗੇ ਜੀ। ਜਿਹੜੇ ਮਰਜ਼ੀ ਲੈ ਲਓ, ਵਿੱਚ ਕ੍ਰਸ਼ ਕਾਟਨ ਹੈ, ਵਿੱਚ ਸਿੰਪਲ ਕਾਟਨ ਹੈ। ਇੱਕ ਸੌ ਤੀਹ ਰੁਪਏ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇਹ ਕੱਟ ਪੀਸ ਮਿਲਣਗੇ। ਕੱਟ ਪੀਸ ਨੇ ਬਹੁਤ ਹੀ ਸੋਹਣੇ। ਔਰ ਹੁਣ ਆਪਾਂ ਆਪਣੀ ਜਿਹੜੀ ਸ਼ਾਪ ਦਾ ਐਡਰੈਸ ਤੁਹਾਨੂੰ ਦੱਸਦੇ ਹਾਂ। ਸ਼ਾਪ ਆਪਣੀ ਹੈਗੀ ਆ ਜੀ, ਜਦੋਂ ਆਪਾਂ ਬੁਢਲਾਡੇ ਤੋਂ I T I ਤੋਂ ਬੋਹਾ ਨੂੰ ਜਾਂਦੇ ਹਾਂ ਜੀ, ਪੁਲ ਕ੍ਰਾਸ ਕਰਨ ਤੋਂ ਬਾਅਦ ਜਦੋਂ ਉੱਤਰ ਕੇ ਪੰਪ ਆਉਂਦਾ ਜੀ, ਪੰਪ ਵਾਲੀ ਸਾਈਡ ਹੀ ਆਪਣਾ ਜਿਹੜਾ ਹੈਗਾ ਦੁਕਾਨ ਹੈ ਆਪਣੀ, ਸ਼ਾਪ ਆਪਣੀ ਪੰਪ ਵਾਲੀ ਸਾਈਡ ਸੜਕ ਦੇ ਉੱਤੇ ਸ਼ਾਪ ਹੈ। ਬਾਹਰ Fateh collection ਦਾ ਬੋਰਡ ਲੱਗਾ ਹੈ, ਪ੍ਰੋਪਰ ਤੁਹਾਨੂੰ ਪਤਾ ਕਲੀਅਰ ਹੋ ਹੀ ਜਾਊਗਾ। ਔਰ ਆਪਣੀ ਵੀਡੀਓ ਹੁਣ ਆਪਾਂ ਸਟਾਰਟ ਕਰਦੇ ਹਾਂ ਜੀ। ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾ ਰਿਹਾ ਜੀ ਸਭ ਤੋਂ ਪਹਿਲਾਂ ਕੱਟ ਪੀਸ। ਆਪਣੇ ਕੱਟ ਪੀਸ ਆਏ ਹੋਏ ਨੇ ਜੀ RAMTEX ਦੇ। ਦੇਖੋ ਜੀ, RAMTEX ਦੇ ਪਿਓਰ ਮਤਲਬ ਓਰੀਜਨਲ RAMTEX ਦੇ ਕੱਟ ਪੀਸ ਨੇ ਜੀ। RAMTEX ਦੇ ਕੱਟ ਪੀਸ ਨੇ ਜੀ। ਕੋਈ ਵੀ ਮਤਲਬ ਇਦਾਂ ਦਾ ਕੱਟ ਪੀਸ ਨਹੀਂ ਜਿਹਦੇ ਤੇ ਸਟੈਂਪ ਨਾ ਲੱਗੀ ਹੋਵੇ। ਹਰ ਉਹਦੇ ਪੀਸ ਦੇ ਉੱਤੇ ਕੰਨੀ ਦੇ ਉੱਤੇ ਸਟੈਂਪ ਆਊਗੀ। ਕਲਰ ਇਹਨਾਂ ਦੇ ਹੈਗੇ ਬਹੁਤ ਸੋਹਣੇ ਕਲਰਾਂ ਦੇ ਵਿੱਚ ਆਪਣੇ ਕੋਲੇ ਆਇਆ ਜੀ ਸਟੱਫ। RAMTEX ਦਾ ਸਟੱਫ ਤੁਸੀਂ ਜਾਣਦੇ ਹੀ ਹੋ ਹਨਾ, ਸਟੱਫ ਕੋਈ ਵੀ ਮਾੜਾ ਨਹੀਂ ਹੁੰਦਾ। ਇਹਨਾਂ ਦਾ ਕੋਈ ਵੀ ਕੋਈ ਕਲਰ ਵਗੈਰਾ ਦੀ ਕੋਈ ਵੀ ਇੱਦਾਂ ਦੀ ਦਿੱਕਤ ਨਹੀਂ ਆਉਂਦੀ। ਸਭ ਤੋਂ ਪਹਿਲਾਂ ਜਿਹੜਾ ਕੱਟ ਪੀਸ ਦੇਖ ਸਕਦੇ ਹੋ, ਇਹ ਹੈਗੇ ਨੇ ਜੀ ਦੋ ਮੀਟਰ ਤੋਂ ਲੈ ਕੇ ਚਾਰ ਪੰਜ ਮੀਟਰ ਤੱਕ ਦੇ ਪੀਸ ਨੇ ਆਪਣੇ ਕੋਲੇ। ਸਭ ਤੋਂ ਪਹਿਲਾ ਪੀਸ ਮੈਂ ਤੁਹਾਨੂੰ ਦਿਖਾਇਆ ਜੀ, ਦੇਖੋ। ਸੈਕਿੰਡ ਡਿਜ਼ਾਈਨ ਦੇਖੋ ਜੀ, ਕਾਟਨ ਦੇ ਰਹਿਣਗੇ ਜੀ ਕੱਟ ਪੀਸ ਸਾਰੇ। Third design off white colour ਦਾ ਜਿਹੜਾ ਇਹ ਹੈਗਾ ਬੇਸ ਹੈ ਜੀ, ਪਿੰਕ ਕਲਰ ਦੀਆਂ ਅੰਬੀਆਂ ਬਣੀਆਂ ਹੋਈਆਂ ਨੇ। ਜਿਹੜੀਆਂ ਭੈਣਾਂ ਨੇ ਹੋਲਸੇਲ ਦੇ ਵਿੱਚ ਲੈਣੇ ਨੇ, ਹੋਲਸੇਲ ਦੇ ਵਿੱਚ ਵੀ ਆਪਾਂ ਇਹ ਕੱਟ ਪੀਸ ਦੇ ਦੇਵਾਂਗੇ ਉਹਨਾਂ ਨੂੰ। ਚਾਹੇ ਤੁਸੀਂ ਮੀਟਰਾਂ ਦੇ ਹਿਸਾਬ ਨਾਲ ਲੈ ਜਾਵੋ, ਚਾਹੇ ਤੁਸੀਂ ਕਿਲੋਆਂ ਦੇ ਹਿਸਾਬ ਨਾਲ ਲੈ ਜਾਵੋ, ਲੈ ਜਾ ਸਕਦੀਆਂ ਨੇ। ਕਈ ਕਈ ਕੱਟ ਪੀਸ ਇੱਦਾਂ ਦੇ ਨੇ ਜੀ ਆਪਣੇ ਕੋਲੇ, ਮਤਲਬ ਦੋ ਦੋ ਤਿੰਨ ਤਿੰਨ ਪੀਸਾਂ ਦੇ ਵਿੱਚ ਵੀ ਨੇ, ਦੋ ਦੋ ਸੂਟ ਵੀ ਬਣਨਗੇ, ਤਿੰਨ ਸੂਟ ਵੀ ਬਣਨਗੇ, ਜਾਂ ਫਿਰ ਸ਼ਰਟਾਂ ਦੇ ਪੀਸ ਵੀ ਨੇ ਵਿੱਚ, ਛੋਟੇ ਪੀਸ ਵੀ ਨੇ, ਕੱਲੀਆਂ ਸ਼ਰਟਾਂ ਵੀ ਬਣਨਗੀਆਂ। ਔਰ ਵਿੱਚ ਕਈ ਪੀਸ ਦੋ ਮੀਟਰ ਦੇ ਵੀ ਨੇ, ਜਿਹੜੇ ਕਿ ਪਤਲੀਆਂ ਭੈਣਾਂ ਨੇਗੀਆਂ ਉਹਨਾਂ ਦੇ ਹਨਾ ਵਰ ਮੋੜ ਕੇ ਬਣ ਜਾਂਦੇ, ਜਿੱਦਾਂ ਉੱਦਾਂ ਮੋੜ ਕੇ ਵੀ ਬਣ ਸਕਦਾ। ਜਿਵੇਂ ਇਹ ਵਾਲਾ ਪੀਸ ਦੇਖੋ ਜੀ, ਇਹਦੇ ਨਾਲ ਤੁਸੀਂ ਹਨਾ ਇਹਨੂੰ ਮਤਲਬ ਇਹ ਆਪਾਂ ਮੇਜ਼ਰ ਕਰਕੇ ਪਤਾ ਲੱਗਣਾ ਜੀ ਕਿੰਨਾ ਇਹ ਨੀਅਰ ਅਬਾਊਟ ਚਾਰ ਮੀਟਰ ਦੇ ਨੀਅਰ ਹੈਗਾ ਜੀ ਇਹ ਹੋਏਗਾ ਜੀ RAMTEX ਦਾ। ਨੈਕਸਟ ਕਲਰ ਦੇਖੋ ਜੀ, ਪਿੰਕ ਕਲਰ ਦੇ ਵਿੱਚ ਹੈ। ਸਕਰੀਨਸ਼ਾਟ ਲੈਂਦੇ ਜਾਓ ਜੀ, ਆਰਡਰ ਬੁੱਕ ਕਰਦੇ ਜਾਓ। ਇਸ ਤੋਂ ਬਾਅਦ ਹੈਗਾ ਜੀ ਮਸਟਰਡ ਕਲਰ।
ਫਲਾਵਰ ਪ੍ਰਿੰਟ ਹੈ ਜੀ ਬਣਿਆ ਹੋਇਆ, ਬਹੁਤ ਸੋਹਣੇ ਪ੍ਰਿੰਟ ਦੇ ਵਿੱਚ ਹੈ ਇਹ। ਇਹ ਪੂਰੇ ਸੂਟ ਦਾ ਵੀ ਨਿਕਲ ਸਕਦਾ ਕੱਪੜਾ ਦੇ, ਮਤਲਬ ਚਾਰ ਸਾਢੇ ਚਾਰ ਮੀਟਰ ਦੇ ਕਰੀਬ ਹੈ ਜੀ। ਜਿਹੜਾ ਇਹ ਵਾਲਾ ਡਿਜ਼ਾਈਨ ਹੈ ਜੀ, ਇਹ ਤਿੰਨ ਚਾਰ ਕਲਰਾਂ ਦੇ ਵਿੱਚ ਆਇਆ ਔਰ ਦੋ ਦੋ ਤਿੰਨ ਤਿੰਨ ਪੀਸਾਂ ਦੇ ਵਿੱਚ ਆਇਆ। ਇਹ ਪੂਰਾ ਪੂਰਾ ਸੂਟ ਵੀ ਬਣ ਜਾਏਗਾ ਤੁਹਾਡਾ। ਕੋਟ ਸੈੱਟ ਬਣਾਉਣਾ ਕੋਟ ਸੈੱਟ ਬਣ ਜਾਏਗਾ, ਸੂਟ ਬਣਾਉਣਾ ਸੂਟ ਬਣ ਜਾਏਗਾ। ਜਿਹੜੀਆਂ ਭੈਣਾਂ ਨੂੰ ਪਸੰਦ ਹੈ ਉਹ ਲੈ ਸਕਦੀਆਂ ਨੇ। ਇਸ ਤੋਂ ਬਾਅਦ ਦੇਖੋ ਜੀ, ਲਾਈਟ ਕਲਰ ਹੈ, ਬਿਲਕੁਲ ਲਾਈਟ ਜਿਹੜਾ ਸਕਿਨ ਜਿਹੇ ਕਲਰ ਦੇ ਉੱਤੇ ਦੇਖੋ ਪ੍ਰਿੰਟ ਬਣਿਆ ਹੋਇਆ। ਬਕਾਇਦਾ ਸਾਰੇ ਪੀਸਾਂ ਦੇ ਉੱਤੇ ਕੰਨੀ ਦੇ ਉੱਤੇ ਮੋਹਰ ਆਏਗੀ ਜੀ। ਕੋਈ ਵੀ ਪੀਸ ਬਿਨਾਂ ਮੋਹਰ ਤੋਂ ਨਹੀਂ ਹੈਗਾ, ਬਿਨਾਂ ਸਟੈਂਪ ਤੋਂ ਕੋਈ ਵੀ ਪੀਸ ਨਹੀਂ ਹੈਗਾ। ਸਾਰੇ ਪੀਸਾਂ ਦੇ ਉੱਤੇ ਕੰਨੀ ਦੇ ਉੱਤੇ ਸਟੈਂਪ ਜ਼ਰੂਰ ਆਏਗੀ। ਹੋਊਗਾ ਜੀ RAMTEX, ਵਿੱਚ RAMTEX ਦਾ ਪਲੇਨ ਹੈ ਜੀ, ਜਿਹੜਾ ਕਾਟਨ ਹੈ ਵਿੱਚ ਹੈਗਾ ਜੀ ਆਪਣਾ ਕ੍ਰਸ਼ ਕਾਟਨ। ਜਿਵੇਂ ਇਹ ਵਾਲਾ ਸਟੱਫ ਹੈ ਜੀ ਕ੍ਰਸ਼ ਕਾਟਨ ਦੇ ਉੱਤੇ ਹੈ, RAMTEX ਦੀ ਕ੍ਰਸ਼ ਕਾਟਨ ਹੈ। ਹੰਡਨਸਾਰ ਕੱਪੜਾ ਹੈ ਜੀ ਇਹ, ਉੱਦਾਂ ਨਹੀਂ ਹੈਗਾ ਵੀ ਜਿੱਦਾਂ ਕਾਟਨ ਹੁੰਦੀ ਹੈ ਸੌਫਟ ਜੀ ਹੋ ਜਾਂਦੀ ਹੈ ਥੋੜ੍ਹੀਆਂ ਧੋਆਂ ਬਾਅਦ, ਮਤਲਬ ਇਹ ਦੋ ਚਾਰ ਧੋਆਂ ਤੋਂ ਬਾਅਦ ਸੌਫਟ ਹੋ ਜਾਂਦੇ, ਜਲਦੀ ਫਟਣ ਦੇ ਚਾਂਸ ਹੁੰਦੇ। ਕੱਪੜਾ ਬਹੁਤ ਸੋਹਣਾ ਹੈ, ਇਹਨੂੰ ਇੰਨੀ ਜਲਦੀ ਨਹੀਂ ਫਟਣ ਵਾਲਾ ਕੱਪੜਾ ਇਹ ਹੰਡਨਸਾਰ ਕੱਪੜਾ ਹੈ ਜੀ। ਇਹ ਸ਼ਰਟਾਂ ਦੇ ਪੀਸ ਨੇ ਜੀ, ਇਕੱਲੇ ਛੋਟੇ ਛੋਟੇ ਪੀਸ ਨੇ ਇਹ, ਦੋ ਢਾਈ ਢਾਈ ਮੀਟਰ ਦੇ ਪੀਸ ਨੇ ਜੀ। ਇਕੱਲੀਆਂ ਸ਼ਰਟਾਂ ਵੀ ਇਹਨਾਂ ਦੀਆਂ ਬਣ ਸਕਦੀਆਂ ਨੇ। ਇਹ ਆਪਣੇ ਕੋਲੇ ਤਿੰਨ ਕਲਰਾਂ ਦੇ ਵਿੱਚ ਆਇਆ ਜੀ, ਪਿੰਕ ਪਿੰਕ ਦੇ ਵਿੱਚ ਆਇਆ ਜੀ, ਲੈਮਨ ਦੇ ਵਿੱਚ ਆਇਆ ਔਰ ਥੋੜ੍ਹਾ ਜਿਹਾ ਮਤਲਬ ਗਾਜਰੀ ਜੀ ਟੋਨ ਦੇ ਵਿੱਚ ਆਇਆ। ਇਸ ਤੋਂ ਬਾਅਦ ਇਹ ਡਿਜ਼ਾਈਨ ਵੀ ਆਪਣੇ ਕੋਲੇ ਲੈਮਨ ਦੇ ਵਿੱਚ ਆਇਆ ਜੀ ਤੇ ਪੈਰਟ ਦੇ ਵਿੱਚ ਆਇਆ। ਦੋ ਡਿਜ਼ਾਈਨਾਂ ਦੇ ਵਿੱਚ, ਦੋ ਕਲਰਾਂ ਦੇ ਵਿੱਚ ਇਹ ਡਿਜ਼ਾਈਨ ਆਪਣੇ ਕੋਲੇ ਆਇਆ। ਇੱਕ ਹੋਰ ਇਹਦੀ ਸਭ ਤੋਂ ਵੱਡੀ ਮਤਲਬ ਇਸ ਦੀ ਕੁਆਲਿਟੀ ਇਹ ਹੈ ਜੀ, ਇਹਨਾਂ ਦਾ ਪਣਾ ਬਹੁਤ ਸੋਹਣਾ। ਜਿਹੜੀਆਂ ਭੈਣਾਂ ਦਾ ਘੇਰਾ ਵੱਡਾ ਹੁੰਦਾ ਜੀ, ਉਹ ਵਰ ਮੋੜ ਕੇ ਨਹੀਂ ਬਣਦਾ, ਪਰ ਇਹਨਾਂ ਦਾ ਵੱਡੇ ਪਣੇ ਦੇ ਤਾਂ ਨਹੀਂ, ਪਰ ਪਣਾ ਬਹੁਤ ਸੋਹਣਾ ਪਣਾ ਹੈ ਜੀ ਇਹਨਾਂ ਦਾ। ਜਿਵੇਂ ਨਾਰਮਲ ਹੁੰਦਾ ਜੀ ਆਪਣਾ ਹੈ ਨਾ ਵੀ ਵਰ ਮੋੜ ਕੇ ਨਹੀਂ ਬਣਦਾ। ਹੁਣ ਇਹਦਾ ਆਪਾਂ ਡਬਲ ਕਰਕੇ ਲੈ ਦੇਖੀਏ ਜੀ, ਡਬਲ ਕਰਕੇ ਇਹ ਇਕੱਈ ਇੰਚ ਹੈ, ਇੱਕੀ ਇੰਚ ਰੈਡੀ ਹੁੰਦਾ ਜੀ। ਡਬਲ ਕਰਕੇ ਵੀ ਇਹ ਇੱਕੀ ਇੰਚ ਰੈਡੀ ਹੈ ਆਪਣਾ ਜਿਹੜਾ ਇਹਦਾ ਪਣਾ ਹੈ, ਮਤਲਬ ਬਿਆਲੀ ਇੰਚ ਪਣੇ ਦਾ ਇਹ ਕੱਪੜਾ ਹੈ। ਇਹ ਬਲੈਕ ਕਲਰ ਦੇ ਬੇਸ ਦੇ ਉੱਤੇ ਹੈ ਜੀ। ਇਸ ਤੋਂ ਬਾਅਦ ਹੈਗਾ ਜੀ ਦੇਖੋ ਕਲਰ ਪ੍ਰਿੰਟ ਦੇਖੋ ਤੁਸੀਂ। ਨੈਕਸਟ ਹੈਗਾ ਜੀ ਪਿੰਕ ਜੇ ਕਲਰ ਦੇ ਉੱਤੇ।
ਇਹ ਵਾਲਾ ਪ੍ਰਿੰਟ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਜੀ, ਇਹ ਕਾਫੀ ਸਟਾਕ, ਇਹ ਪ੍ਰਿੰਟ ਦਾ ਕਾਫੀ ਸਟਾਕ ਆਇਆ ਆਪਾਂ ਨੂੰ। ਜਿਵੇਂ ਇਹਦੇ ਹਨਾ ਦੋ ਦੋ ਪੀਸ ਨੇ ਆਪਣਾ, ਚਾਰ ਚਾਰ ਮੀਟਰ ਦੇ ਮਤਲਬ ਵੱਡੇ ਪੀਸ ਨੇ ਇਹ। ਜਿਹੜੀਆਂ ਭੈਣਾਂ ਨੇ ਆਲ ਓਵਰ ਸੂਟ ਬਣਾਉਣੇ ਨੇ, ਬਹੁਤ ਆਰਾਮ ਨਾਲ ਆਲ ਓਵਰ ਸੂਟ ਵੀ ਬਣ ਸਕਦਾ। ਔਰ ਜਿਨ੍ਹਾਂ ਨੇ ਮੈਚਿੰਗ ਬਣਾਉਣੀ ਹੈ ਜੀ, ਮੈਚਿੰਗ ਵੀ ਬਣਾ ਸਕਦੀਆਂ ਨੇ, ਔਰ ਜਿਨ੍ਹਾਂ ਨੇ ਕੋਟ ਸੈੱਟ ਵਗੈਰਾ ਬਣਾਉਣੇ ਆ, ਕੋਟ ਸੈੱਟ ਵੀ ਬਣਾ ਸਕਦੇ ਹੋ ਤੁਸੀਂ। ਇਸ ਤੋਂ ਬਾਅਦ ਪ੍ਰਿੰਟ ਦੇਖੋ ਜੀ, ਕਿੱਡਾ ਸੋਹਣਾ ਪ੍ਰਿੰਟ ਹੈ। ਇਹਨਾਂ ਦੇ ਪ੍ਰਿੰਟ ਹੈ ਜੀ ਹਮੇਸ਼ਾ ਤੋਂ ਯੂਨੀਕ ਪ੍ਰਿੰਟ ਹੁੰਦੇ ਆ ਜੀ, ਥੋੜ੍ਹੇ ਡਿਫਰੈਂਟ ਹੁੰਦੇ ਆ। ਜਿਹੜੇ RAMTEX ਦੇ ਪ੍ਰਿੰਟ ਹੁੰਦੇ ਆ ਜੀ, ਥੋੜ੍ਹੇ ਜਿਹੇ ਡਿਫਰੈਂਟ ਜਿਹੇ ਪ੍ਰਿੰਟ ਹੁੰਦੇ ਆ। ਦੋ ਕਲਰਾਂ ਦੇ ਵਿੱਚ ਆਇਆ ਜੀ, ਦੇਖੋ ਸਕਿਨ ਦੇ ਵਿੱਚ ਆਇਆ ਔਰ ਪਿੰਕ ਦੇ ਵਿੱਚ ਆਇਆ। ਥੋੜ੍ਹੇ ਡਿਫਰੈਂਟ ਪ੍ਰਿੰਟ ਹੁੰਦੇ ਆ ਜੀ, ਜਿਵੇਂ ਦੂਸਰੇ ਪ੍ਰਿੰਟ ਹੁੰਦੇ ਆ ਜੀ ਹੋਰ ਕੰਪਨੀਆਂ ਦੇ ਹਨਾ, ਤਮੰਨਾ ਦੇ, ਏਕੇ ਦੇ, ਸਾਰਿਆਂ ਦੇ ਤਕਰੀਬਨ ਸੇਮ ਸੇਮ ਚੱਲਦੇ ਰਹਿੰਦੇ ਆ ਜੀ। ਪਰ ਜਿਹੜੇ ਇਹ ਵਾਲੇ ਪ੍ਰਿੰਟ, ਇਹ RAMTEX ਦੇ ਪ੍ਰਿੰਟ ਹੁੰਦੇ ਆ ਜੀ, ਥੋੜ੍ਹੇ ਜਿਹੇ ਡਿਫਰੈਂਟ ਲੁੱਕ ਦੇ ਪ੍ਰਿੰਟ ਹੁੰਦੇ ਨੇ ਜੀ ਇਹ। ਇਹ ਆਮ ਬਾਜ਼ਾਰ ਦੇ ਵਿੱਚ ਵਿਕਣ ਵਾਲੇ ਕੋਈ ਵੀ ਸਟੱਫ ਦੇ ਉੱਤੇ ਇਹ ਵਾਲਾ ਪ੍ਰਿੰਟ ਨਹੀਂ ਆਉਂਦਾ। ਇਹਨਾਂ ਦੇ ਪ੍ਰਿੰਟ ਥੋੜ੍ਹੇ ਅਲੱਗ-ਅਲੱਗ ਹੁੰਦੇ ਆ। ਇੱਕ ਹੋ ਗਏ ਪੈਰਟ ਵਾਲਾ, ਪਹਿਲਾਂ ਵੀ ਇੱਕ ਦੇਖੋ ਇੱਕ ਪੀਸ ਚਲਾ ਗਿਆ ਜੀ ਆਪਣੇ ਕੋਲੇ। ਇੱਕ ਪੀਸ ਇਹ ਰਿਹਾ ਜੀ, ਇੱਕ ਪੀਸ ਇਹ ਰਿਹਾ। ਇਹ ਪੂਰੇ ਸੂਟ ਦਾ ਬਣ ਸਕਦਾ ਆਪਣਾ, ਦੋ ਪੀਸਾਂ ਦੇ ਵਿੱਚ ਆ ਗਿਆ। ਇਹ ਵਾਲਾ ਕਲਰ ਦੇਖੋ ਜੀ, ਇਹ ਵੀ ਕੱਪੜਾ ਜ਼ਿਆਦਾ ਲੱਗਦਾ ਜਿਵੇਂ ਚਾਰ ਤੋਂ ਪਲੱਸ ਹੋਵੇ। ਨੈਕਸਟ ਦੇਖੋ ਜੀ, ਕਿੰਨਾ ਸੋਹਣਾ ਪ੍ਰਿੰਟ ਹੈ ਇਹ ਵੀ। ਇਹਨਾਂ ਦੀ ਫਰੋਕ ਬਣਾ ਸਕਦੇ ਹੋ ਜੀ ਤੁਸੀਂ, ਕੋਟ ਸੈੱਟ ਬਣਾ ਸਕਦੇ ਹੋ, ਸੂਟ ਬਣਾ ਸਕਦੇ ਹੋ। ਇਹ ਵਾਲਾ ਪ੍ਰਿੰਟ ਦੇਖੋ ਜੀ, ਕਿੱਡਾ ਸੋਹਣਾ ਪ੍ਰਿੰਟ ਹੈ, ਇਕੱਲਾ ਸ਼ਰਟ ਦਾ ਪੀਸ ਰਹਿਣ ਵਾਲਾ। ਇਹ ਵਾਲਾ ਪ੍ਰਿੰਟ ਵੀ ਆਪਣੇ ਕੋਲੇ ਦੋ ਪੀਸਾਂ ਦੇ ਵਿੱਚ ਆਇਆ। ਇਹ ਦੋ ਪੀਸ ਪੂਰੇ ਕਰਕੇ ਪੂਰਾ ਸੂਟ ਵੀ ਬਣ ਸਕਦਾ ਹੈ ਤੇ ਸਿੰਗਲ ਸੂਟ ਵੀ ਹੈ ਨਾ। ਇਹਦਾ ਤੁਸੀਂ ਮਤਲਬ ਇੱਕ ਸੂਟ ਵੀ ਬਣਾ ਸਕਦੇ ਹੋ ਔਰ ਦੋ ਸੂਟ ਦੇ ਮਤਲਬ ਕਿ ਦੋ ਪੀਸਾਂ ਨਾਲ ਪੂਰਾ ਇੱਕ ਸੂਟ ਵੀ ਬਣ ਸਕਦਾ ਹੈ, ਔਰ ਨਾਲ ਇੱਕ ਪੀਸ ਅਲੱਗ ਤੋਂ ਆਪਣੇ ਕੋਲੇ ਹੋਰ ਹੈ ਜੀ, ਇਹਦਾ ਇਕੱਲਾ ਸ਼ਰਟ ਪੀਸ ਵੀ ਤੁਸੀਂ ਲੈ ਸਕਦੇ ਹੋ। ਤਕਰੀਬਨ ਸਾਰੇ ਸਾਰੇ ਜਿਹੜੇ ਪੀਸ ਨੇ ਜੀ ਆਪਣੇ ਦੋ ਦੋ ਪੀਸਾਂ ਦੇ ਵਿੱਚ ਆਏ ਨੇ, ਤੁਸੀਂ ਪੂਰਾ ਪੂਰਾ ਸੂਟ ਬਣਾ ਕੇ ਇਹਨਾਂ ਦਾ ਰੈਡੀ ਕਰ ਸਕਦੇ ਹੋ। ਤਿੰਨ ਕਲਰਾਂ ਦੇ ਵਿੱਚ ਇਹ ਵਾਲਾ ਪ੍ਰਿੰਟ ਆਇਆ ਜੀ ਆਪਣੇ ਕੋਲੇ। ਇੱਕ ਆਇਆ ਜੀ ਇਹ ਵਾਲਾ ਗਾਜਰੀ ਜਿਹਾ, ਇੱਕ ਆਇਆ ਪਰਪਲ ਦੇ ਵਿੱਚ, ਇੱਕ ਆਇਆ ਸਕਾਈ ਬਲੂ ਦੇ ਵਿੱਚ। ਤਿੰਨੇ ਹੀ ਕਲਰ ਜਿਹੜੇ ਕਿ ਬਹੁਤ ਸੋਹਣੇ ਨੇ। ਸਟੱਫ ਆਇਆ ਜੀ ਇਹਦਾ ਕ੍ਰਸ਼ ਕਾਟਨ। ਇਸ ਤੋਂ ਬਾਅਦ ਇਹ ਦੇਖੋ ਜੀ, ਮਾਰਬਲ ਪ੍ਰਿੰਟ ਦੇ ਉੱਤੇ ਆਇਆ ਇਹ। ਇਹਦੇ ਵਿੱਚ ਵੀ ਆਪਣੇ ਕੋਲੇ ਕਲਰ ਆਏ ਨੇ ਮਾਰਬਲ ਪ੍ਰਿੰਟ ਦੇ ਉੱਤੇ। ਇੱਕ ਆਇਆ ਜੀ ਪੀਚ ਦਾ ਸ਼ੇਡ ਆਇਆ ਜੀ, ਇੱਕ ਗ੍ਰੀਨ ਆਇਆ ਜੀ ਔਰ ਇੱਕ ਆਇਆ ਜੀ ਸਕਿਨ। ਤਿੰਨ ਕਲਰਾਂ ਦੇ ਉੱਤੇ ਆਇਆ ਜੀ ਮਾਰਬਲ ਪ੍ਰਿੰਟ ਵੀ ਆਪਣੇ ਕੋਲੇ। ਜਿਹੜੀਆਂ ਭੈਣਾਂ ਲੈਣ ਦੀਆਂ ਚਾਹਵਾਨ ਨੇ, ਨਾਲ ਦੀ ਨਾਲ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ।
ਇਸ ਤੋਂ ਬਾਅਦ ਆਇਆ ਜੀ ਸਕਾਈ ਬਲੂ ਕਲਰ ਦੇ ਉੱਤੇ ਪ੍ਰਿੰਟ। ਦੇਖੋ ਜੀ ਕਿੱਡਾ ਸੋਹਣਾ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਇਹ ਕਲਰ ਹੈਗਾ ਇਹਦਾ ਸਕਾਈ ਬਲੂ, ਬਹੁਤ ਹੀ ਸੌਫਟ ਕੱਪੜਾ ਹੈ ਜੀ ਇਹ ਔਰ ਪੂਰੇ ਸੂਟ ਦਾ ਸਟੱਫ ਹੈ। ਜਿਹੜਾ ਇਹ ਵਾਲਾ ਪ੍ਰਿੰਟ ਹੈ ਜੀ, ਇਹ ਵੀ ਆਪਣੇ ਕੋਲੇ ਦੋ ਕਲਰਾਂ ਦੇ ਵਿੱਚ ਆਇਆ ਜੀ। RAMTEX ਦਾ ਪ੍ਰਿੰਟ ਹੈ, ਦੋ ਕਲਰਾਂ ਦੇ ਵਿੱਚ ਮਤਲਬ ਆਇਆ ਜੀ। ਇਹ ਵੀ ਦੋ ਪੀਸਾਂ ਦੇ ਵਿੱਚ ਆਇਆ, ਵੱਡੇ ਵੱਡੇ ਪੀਸ ਨੇ ਜੀ ਇਹਦੇ। ਇਸ ਤੋਂ ਬਾਅਦ ਆਇਆ ਜੀ ਆਪਣੇ ਕੋਲੇ ਪਰਪਲ ਕਲਰ ਦੇ ਪ੍ਰਿੰਟ ਦੇ ਵਿੱਚ, ਲਾਈਟ ਜਿਹੜਾ ਪਰਪਲ ਕਲਰ ਦੀ ਜਿਹੜੀ ਟੋਨ ਹੈ ਜੀ ਨੀਚੇ ਦਿੱਤੀ ਹੋਈ ਹੈ, ਇਹਦੀ ਬੇਸ ਕਲਰ ਹੈ ਜੀ, ਉੱਪਰ ਪਰਪਲ ਕਲਰ ਦਾ ਪ੍ਰਿੰਟ ਹੈ। ਇਸ ਤੋਂ ਬਾਅਦ ਦੇਖੋ ਜੀ ਮਸਟਰਡ ਕਲਰ ਦੇ ਵਿੱਚ ਇੱਕ ਪੀਸ ਪਹਿਲਾਂ ਚੱਲ ਗਿਆ, ਇਹ ਦੂਸਰਾ ਪੀਸ ਹੈ ਉਹਦੇ ਨਾਲ ਦਾ, ਡਬਲ ਡਬਲ ਪੀਸ ਹੈ ਜੀ। ਪੂਰਾ ਸੂਟ ਬਣ ਸਕਦਾ ਬੜੇ ਆਰਾਮ ਨਾਲ, ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ ਲੈ ਸਕਦੀਆਂ ਨੇ। ਇਹ ਜਿਹੜੇ ਪੀਸ ਹੈ ਜੀ ਕਾਫੀ ਕੁਆਂਟੀਟੀ ਦੇ ਵਿੱਚ ਆਏ ਨੇ। ਇਹ ਵਾਲੇ ਪੀਸ ਇਹ ਵਾਲੇ ਪੀਸ ਬਹੁਤ ਕੁਆਂਟੀਟੀ ਦੇ ਵਿੱਚ ਆਏ ਨੇ। ਇਹ ਵਾਲੇ ਪੀਸਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਸੂਟਾਂ ਦੇ ਆਪਣੇ ਕੋਲੇ ਪੀਸ ਨੇ ਜੀ। ਇਸ ਤੋਂ ਬਾਅਦ ਦੇਖੋ ਜੀ ਨੈਕਸਟ ਹੈ ਜਿਹੜਾ, ਇਹ ਬੀਬੀਆਂ ਵਾਲਾ ਪ੍ਰਿੰਟ ਹੈ ਹਨਾ, ਛੋਟੀ ਬੁੱਟੀ ਦਾ ਪ੍ਰਿੰਟ ਹੈ ਜੀ, ਨਿੱਕੀ ਬੁੱਟੀ ਦਾ। ਇਸ ਤੋਂ ਬਾਅਦ ਦੇਖੋ ਜੀ ਕਲਰਫੁਲ ਜਿਹੜਾ ਨਿਓਨ ਸ਼ੇਡ ਅੱਜ ਕੱਲ੍ਹ ਚੱਲੇ ਹੋਏ ਨੇ ਜੀ, ਨਿਓਨ ਸ਼ੇਡ ਦੇ ਵਿੱਚ ਪ੍ਰਿੰਟ ਆਏ ਨੇ ਜੀ ਇਹ ਆਪਣੇ ਕੋਲੇ। ਬਾਕੀ ਨਾ ਜਦੋਂ ਵੀ ਤੁਸੀਂ ਆਰਡਰ ਆਪਣਾ ਬੁੱਕ ਕਰਦੇ ਹੋ, ਸਕਰੀਨਸ਼ਾਟ ਭੇਜਦੇ ਹੋ, ਕਈ ਵਾਰ ਵੀ ਸਾਫ਼ ਨਹੀਂ ਕਲੀਅਰ ਆਉਂਦਾ, ਫਿਰ ਉਹਦੀ ਮੇਰੇ ਤੋਂ ਦੁਬਾਰਾ ਵੀ ਤੁਸੀਂ ਪਿਕ ਮੰਗਵਾ ਸਕਦੇ ਹੋ ਵੀ ਉਸ ਪੀਸ ਦੀ ਮੈਂ ਤੁਹਾਨੂੰ ਪਿਕ ਦੁਬਾਰਾ, ਕੱਟ ਪੀਸ ਦੀ ਦੁਬਾਰਾ ਪਿਕ ਭੇਜ ਸਕਦੀ ਹਾਂ। ਤੁਸੀਂ ਪਿਕ ਦੇ ਹਿਸਾਬ ਨਾਲ ਆਪਣਾ ਜਿਹੜਾ ਕੱਟ ਪੀਸ ਹੈ ਤੁਸੀਂ ਲੈ ਸਕਦੇ ਹੋ। ਜਿੱਦਾਂ ਇਹ ਹੈ ਜੀ, ਇਹ ਵੀ ਪੂਰੇ ਸੂਟ ਦਾ ਦੋ ਡਿਜ਼ਾਈਨਾਂ ਦੇ ਵਿੱਚ ਆਪਣੇ ਕੋਲ ਦੋ ਕਲਰਾਂ ਦੇ ਵਿੱਚ ਆਇਆ ਜੀ ਇਹ, ਮਸਟਰਡ ਤੇ ਪਿੰਕ, ਦੋ ਕਲਰਾਂ ਦੇ ਵਿੱਚ ਆਪਣੇ ਕੋਲੇ ਆਇਆ ਜੀ ਇਹ। ਜਿੱਦਾਂ ਇਹ ਫਰੋਜ਼ੀ ਕਲਰ ਦਾ ਜੀ, ਇਹ ਪਹਿਲਾਂ ਆਪਣੇ ਕੋਲੇ ਹਨਾ ਮਸਟਰਡ ਤੇ ਆਇਆ ਸੀਗਾ ਇਹੀ ਡਿਜ਼ਾਈਨ, ਤੇ ਹੁਣ ਇਹੀ ਡਿਜ਼ਾਈਨ ਆਪਣੇ ਕੋਲੇ ਫਰੋਜ਼ੀ ਦੇ ਵਿੱਚ ਵੀ ਆਇਆ। ਇੱਕ ਇਹ ਦੇਖ ਸਕਦੇ ਹੋ ਜੀ, ਬਿਲਕੁਲ ਸਕਿਨ ਜੀ ਮਤਲਬ ਜਿਹੜਾ ਇਹਦਾ ਬੇਸ ਹੈ, ਉੱਤੇ ਫਲਾਵਰ ਪ੍ਰਿੰਟ ਬਣਿਆ ਹੋਇਆ, ਨੈਗੇਟਿਵ ਪ੍ਰਿੰਟ ਬਣਿਆ ਹੋਇਆ ਜੀ ਹਲਕਾ ਹਲਕਾ। ਤੁਸੀਂ ਐਮਬਰਾਇਡਰੀ ਵਾਸਤੇ ਵੀ ਇਹਨੂੰ ਚੂਜ਼ ਕਰ ਸਕਦੇ ਹੋ, ਬਹੁਤ ਸੋਹਣਾ ਸਟੱਫ ਹੈ, ਐਮਬਰਾਇਡਰੀ ਵੀ ਬੜੀ ਸੋਹਣੀ ਹੋਏਗੀ ਇਸ ਤੇ। ਨੈਕਸਟ ਪੀਸ ਦੇਖੋ ਜੀ, ਲੁੱਕ ਦੇਖੋ ਪੀਸ ਦੀ, ਬਹੁਤ ਸੌਫਟ ਸਟੱਫ ਹੈ ਜੀ, ਬਿਲਕੁਲ ਛੋਟੇ ਛੋਟੇ ਪ੍ਰਿੰਟ ਦਾ ਇਹ ਪੀਸ ਰਹਿਣ ਵਾਲਾ ਹੈ। ਇਸ ਤੋਂ ਬਾਅਦ ਇਹ ਦੇਖੋ ਜੀ ਡਿਜ਼ਾਈਨ ਦਾ ਡਿਜੀਟਲ ਪ੍ਰਿੰਟ ਹੈ ਜੀ। ਦੇਖੋ ਇਹ ਆਇਆ ਪਰਪਲ ਤੇ ਬਲੂ ਜੀ ਟੋਨ ਦੇ ਵਿੱਚ ਆਏ ਨੇ।
ਜਿੱਦਾਂ ਇਹ ਹੈ ਜੀ ਲੈਮਨ ਕਲਰ ਵਾਲੇ ਪੀਸ, ਇਹ ਵੀ ਆਪਣੇ ਕੋਲੇ ਦੋ ਨੇ, ਤੁਸੀਂ ਦੋ ਪੀਸਾਂ ਦੇ ਵਿੱਚ ਲੈ ਕੇ ਇਹਨੂੰ ਸੂਟ ਬਣਾ ਸਕਦੇ ਹੋ। ਜਿਹੜਾ ਆਪਣੇ ਕੋਲੇ ਯੈਲੋ ਤੇ ਫਰੋਜੀ ਦੇ ਵਿੱਚ ਇੱਕ ਬਲੂ ਕਲਰ ਹੈ ਜੀ, ਉਹਦੇ ਵਿੱਚ ਇਹ ਵਾਲੇ ਡਿਜ਼ਾਈਨ ਆਪਣੇ ਕੋਲੇ ਕਾਫੀ ਕੁਆਂਟੀਟੀ ਦੇ ਵਿੱਚ ਆਏ ਨੇ ਜੀ। ਜਿਹੜੀਆਂ ਭੈਣਾਂ ਇਹ ਵਾਲੇ ਡਿਜ਼ਾਈਨ ਲੈਣਾ ਚਾਹੁੰਦੀਆਂ ਨੇ, ਇਹ ਵਾਲੇ ਡਿਜ਼ਾਈਨ ਵੀ ਲੈ ਸਕਦੀਆਂ ਆਪਣੇ ਤੋਂ। ਨੈਕਸਟ ਜਿਹੜਾ ਡਿਜ਼ਾਈਨ ਹੈ ਜੀ, ਬਲੈਕ ਕਲਰ ਦੇ ਪੀਸ ਦੇ ਉੱਤੇ ਹੈ। ਬਲੈਕ ਕਲਰ ਇਹਦਾ ਬੇਸ ਰਹਿਣ ਵਾਲਾ ਹੈ ਜੀ, ਉੱਤੇ ਪ੍ਰਿੰਟ ਬਣਿਆ ਹੋਇਆ, ਫਲਾਵਰ ਪ੍ਰਿੰਟ ਬਣਿਆ ਹੋਇਆ, ਬਹੁਤ ਸੋਹਣਾ ਪ੍ਰਿੰਟ ਹੈ ਜੀ, ਇਹ ਵੀ ਤੁਸੀਂ ਲੈ ਸਕਦੇ ਹੋ। ਇਸ ਤੋਂ ਬਾਅਦ ਵਾਲਾ ਡਿਜ਼ਾਈਨ ਦੇਖੋ ਜੀ, ਇਹ ਵੀ ਆਪਣੇ ਕੋਲੇ ਹਨਾ ਤਿੰਨ ਕਲਰਾਂ ਦੇ ਵਿੱਚ ਰੀਸਟਾਕ ਹੋਇਆ ਜੀ। ਇਹਦੇ ਵਿੱਚ ਜਿਹੜਾ ਕਲਰ ਹੈਗਾ ਥੋੜਾ ਜਿਹਾ ਨਿਓਨ ਪੈਰਟ ਦੇ ਟੋਨ ਦੇ ਵਿੱਚ ਹੈ ਜੀ। ਇੱਕ ਹੈਗਾ ਆਪਣੇ ਕੋਲੇ ਮਸਟਰਡ ਕਲਰ ਦੇ ਪ੍ਰਿੰਟ ਦੇ ਉੱਤੇ ਹੈਗਾ। ਇੱਕ ਆਪਾਂ ਪਹਿਲਾਂ ਪੀਚ ਕਲਰ ਦਾ ਪ੍ਰਿੰਟ ਆਪਣੇ ਕੋਲੇ ਇਹਦਾ ਚਲਾ ਗਿਆ ਜੀ ਹਨਾ। ਮਸਟਰਡ ਕਲਰ ਹੈ ਜੀ, ਪੀਚ ਕਲਰ ਔਰ ਨਿਓਨ ਪੈਰਟ ਕਲਰ, ਔਰ ਕਾਫੀ ਕੁਆਂਟੀਟੀ ਦੇ ਵਿੱਚ ਇਹ ਮਾਲ ਆਇਆ। ਤੁਸੀਂ ਕਾਫੀ ਕੁਆਂਟੀਟੀ ਦੇ ਵਿੱਚ ਹੋਣ ਕਰਕੇ ਤੁਸੀਂ ਇਹਨਾਂ ਨੂੰ ਜਿੰਨੇ ਮਰਜ਼ੀ ਇਹਦੇ ਸੂਟ ਬਣਾ ਸਕਦੇ ਹੋ। ਚਾਰ ਪੰਜ ਸੂਟ ਬਣ ਜਾਣਗੇ ਜੀ ਸੇਮ ਡਿਜ਼ਾਈਨ ਦੇ ਵਿੱਚ ਹੀ। ਕੋਟ ਸੈੱਟ ਬਣਾਓ, ਸੂਟ ਬਣਾਓ, ਤੁਹਾਡੇ ਚੁਆਇਸ ਦੇ ਅਕੋਰਡਿੰਗ ਤੁਸੀਂ ਕੁਛ ਮਰਜ਼ੀ ਬਣਾ ਸਕਦੇ ਹੋ ਇਹਦਾ। ਇਸ ਤੋਂ ਬਾਅਦ ਆਪਣੇ ਕੋਲੇ ਜਿਹੜਾ ਲਾਸਟ ਹੈ ਬਟ not least ਵਾਲਾ ਕੰਮ ਹੋ ਗਿਆ ਜੀ, ਕਿਉਂਕਿ ਪੀਸ ਆਪਣੇ ਕੋਲ ਇਹਦੇ ਨਾਲ ਦੇ ਕਾਫੀ ਹੋਰ ਵੀ ਪਏ ਆ। RAMTEX ਦੇ ਹੋਣਗੇ ਜੀ ਸਾਰੇ ਪੀਸ। ਮੈਂ ਲਾਸਟ ਤੇ ਫਿਰ ਤੁਹਾਨੂੰ ਦਿਖਾ ਦੇਵਾਂ। ਇਹਦੇ ਵਿੱਚ ਇੱਕ ਗ੍ਰੀਨ ਕਲਰ ਆਇਆ ਸੀ, ਹੁਣ ਆਇਆ ਜੀ ਸਕਿਨ ਕਲਰ। ਤੇ ਸਾਰੇ ਪੀਸ ਜਿਹੜੇ ਇੱਕ ਤੋਂ ਇੱਕ ਸੋਹਣੇ ਪੀਸ ਸੀ ਜੀ, ਕੋਈ ਵੀ ਐਦਾਂ ਦਾ ਪੀਸ ਨਹੀਂ ਸੀ ਜਿਹੜਾ ਤੁਹਾਨੂੰ ਨਾ ਪਸੰਦ ਆਵੇ। ਬੜੇ ਸੋਹਣੇ ਸੋਹਣੇ ਪੀਸ ਹੈ ਜੀ, RAMTEX ਬ੍ਰਾਂਡ ਦੇ ਆ, ਕ੍ਰਸ਼ ਕਾਟਨ ਦੇ ਪੀਸ ਰਹਿਣ ਵਾਲੇ ਆ ਜੀ। ਜਿਹੜੀਆਂ ਭੈਣਾਂ ਨੂੰ ਕੋਈ ਵੀ ਇਹਨਾਂ ਦੇ ਵਿੱਚੋਂ ਪੀਸ ਪਸੰਦ ਹੈ, ਜਿਹੜੀਆਂ ਭੈਣਾਂ ਨੂੰ ਇਹਨਾਂ ਵਿੱਚੋਂ ਕੋਈ ਵੀ ਪੀਸ ਪਸੰਦ ਹੈ ਜੀ, ਤੁਸੀਂ ਲੈ ਸਕਦੇ ਹੋ, ਆਪਣਾ ਜਿਹੜਾ ਆਰਡਰ ਬੁੱਕ ਕਰ ਸਕਦੇ ਹੋ। ਵੀਡੀਓ ਦੇ ਵਿੱਚ ਮੇਰਾ ਨੰਬਰ ਚੱਲ ਰਿਹਾ ਹੈ। ਔਰ ਇਹ ਪੀਸਾਂ ਦਾ, ਕੱਟ ਪੀਸਾਂ ਦਾ ਰੇਟ ਰਹੇਗਾ ਜੀ ਇੱਕ ਸੌ ਤੀਹ ਰੁਪਏ ਮੀਟਰ। ਇੱਕ ਸੌ ਤੀਹ ਰੁਪਏ ਦੇ ਹਿਸਾਬ ਨਾਲ ਤਿੰਨ ਸੌ ਪੱਚੀ ਰੁਪਏ ਦਾ ਜਿਹੜਾ ਪੂਰਾ ਸੂਟ ਬਣੇਗਾ ਜੀ, ਆ ਸੌਰੀ, ਤਿੰਨ ਸੌ ਪੱਚੀ ਦਾ ਜਿਹੜਾ ਆਪਣਾ ਸ਼ਰਟ ਪੀਸ ਬਣੇਗਾ ਜੀ। ਔਰ ਸਾਢੇ ਛੇ ਸੌ ਰੁਪਏ ਦੇ ਵਿੱਚ ਤੁਸੀਂ ਪੂਰਾ ਸੂਟ RAMTEX ਦਾ ਬਣਾ ਸਕਦੇ ਹੋ। ਸਾਢੇ ਛੇ ਸੌ ਦੇ ਵਿੱਚ ਪੂਰਾ ਸੂਟ RAMTEX ਦਾ ਬਣ ਸਕਦਾ। ਔਰ ਕੱਲੀ ਸ਼ਰਟ ਪੀਸ ਲੈਣੀ ਹੈ ਜੀ, ਤਿੰਨ ਸੌ ਪੱਚੀ ਰੁਪਏ ਦੀ ਤੁਹਾਨੂੰ ਪਏਗੀ ਕੱਲੀ ਸ਼ਰਟ ਪੀਸ ਜਿਹੜੀ ਪਏਗੀ। ਔਰ ਜਿਨ੍ਹਾਂ ਭੈਣਾਂ ਨੇ ਵੀ ਆਰਡਰ ਬੁੱਕ ਕਰਨਾ ਜੀ, ਆਪਣੇ ਆਰਡਰ ਬੁੱਕ ਕਰਨ ਲਈ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੀਚੇ ਦਿੱਤੇ ਗਏ WhatsApp number ਤੇ ਆਪਣਾ ਜਿਹੜਾ ਤੁਸੀਂ ਕਾਲ ਕਰਕੇ ਜਾਂ ਫਿਰ ਆਪਣਾ ਮੈਸੇਜ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਮੇਰੇ ਅੱਜ ਦੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।